ਸਾਹਿਤ ਦੀ ਦੁਨੀਆ ਦੇ ਦੋਸਤੋ, ਤੁਸੀਂ ਦੇਖ ਰਹੇ ਹੋ Kaler Amrit ਚੈਨਲ ਤੇ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ ਸਵਾਗਤ ਕਰਦੀ ਹਾਂ। ਪਿਛਲੇ ਕੁਝ ਦਿਨਾਂ ਤੋਂ ਆਪਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਮੇਰੀ ਪਹਿਲੀ ਮੁਹੱਬਤ। ਇਸ ਕਿਤਾਬ ਨੂੰ ਸੰਪਾਦਿਤ ਕੀਤਾ ਹੈ ਪੰਜਾਬੀ ਦੇ ਬਹੁ ਲੇਖਕ ਸ਼੍ਰੀ ਬੂਟਾ ਸਿੰਘ ਚੌਹਾਨ ਨੇ। ਇਸ ਦੇ ਵਿੱਚ ਪੰਜਾਬੀ ਦੇ ਸਮਰੱਥ ਲੇਖਕਾਂ ਨੇ ਆਪਣੀ ਪਹਿਲੀ ਮੁਹੱਬਤ ਬਾਰੇ ਜੋ ਵਿਚਾਰ ਪੇਸ਼ ਕੀਤੇ ਨੇ, ਆਪਾਂ ਤੁਹਾਡੇ ਲਈ ਪੇਸ਼ ਕਰ ਰਹੇ ਹਾਂ। ਕੱਲ ਆਪਾਂ ਨੇ ਪੇਸ਼ ਕੀਤੇ ਸੀ ਪੰਜਾਬੀ ਦੇ ਸਮਰੱਥ ਕਹਾਣੀਕਾਰ ਸ਼੍ਰੀ ਗੁਰਮੀਤ ਕੜਿਆਲਵੀ ਦੀ ਮੁਹੱਬਤ ਦੇ ਵਿਚਾਰ। ਉਹਨਾਂ ਦਾ ਨਾਮ ਸੀ ਪਹਿਲੀ ਮੁਹੱਬਤ ਦਾ ਬੰਦ ਦਰਵਾਜ਼ਾ, ਤੇ ਅੱਜ ਆਪਾਂ ਉਸ ਦਾ ਦੂਜਾ ਭਾਗ ਸੁਣਦੇ ਹਾਂ। ਦੋਸਤੋ, ਅਗਰ ਤੁਸੀਂ ਇਸ ਨਿਰੋਲ ਸਾਹਿਤਕ ਚੈਨਲ ਨੂੰ ਪਸੰਦ ਕਰਦੇ ਹੋ, ਆਪਣੇ ਬੱਚਿਆਂ ਤੱਕ ਲਿਜਾਣਾ ਚਾਹੁੰਦੇ ਹੋ, ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਆਪਣੀ ਵੀਡੀਓ ਨੂੰ ਲਾਈਕ ਵੀ ਕਰਨਾ ਤੇ ਸ਼ੇਅਰ ਵੀ ਕਰਨਾ। ਤੁਹਾਡੇ ਲਾਈਕ ਦੇ ਨਾਲ ਤੇ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਦੇ ਨਾਲ ਸੱਚੀ ਪੰਜਾਬੀ ਸਾਹਿਤ ਦੇ ਵਿੱਚ ਇੱਕ ਵਡਮੁੱਲਾ ਯੋਗਦਾਨ ਹੋਵੇਗਾ ਤੇ ਮੇਰੇ ਲਈ ਇੱਕ ਹੌਸਲਾ ਅਫਜ਼ਾਈ ਵੀ। ਤੇ ਚਲੋ ਜੀ, ਆਪਾਂ ਬਹੁਤੀ ਦੇਰ ਨਾ ਕਰਦੇ ਹੋਏ ਚੱਲਦੇ ਹਾਂ ਪੰਜਾਬੀ ਦੇ ਸਮਰੱਥ ਕਹਾਣੀਕਾਰ ਸ਼੍ਰੀ ਗੁਰਮੀਤ ਕੜਿਆਲਵੀ ਦੀ ਪਹਿਲੀ ਮੁਹੱਬਤ ਵੱਲ, ਜਿਸ ਦਾ ਨਾਮ ਹੈ ਬੰਦ ਦਰਵਾਜ਼ਾ। ਅੱਜ ਤੁਸੀਂ ਇਸ ਦਾ ਅਖੀਰਲਾ ਭਾਗ ਸੁਣ ਰਹੇ ਹੋ। ਮੈਂ ਫੋਨ ਤੇ ਹੀ ਗੱਲ ਕਰਾ ਦਿੰਦਾ ਹਾਂ, ਆਖ ਕੇ ਬੇਦੀ ਨੇ ਅਖਬਾਰ ਦੇ ਆਪਰੇਟਰ ਨੂੰ ਫੋਨ ਰਣਜੀਤ ਹਸਪਤਾਲ ਲਗਾਉਣ ਲਈ ਆਖ ਦਿੱਤਾ ਸੀ। ਹਸਪਤਾਲ ਦੀ ਰਿਸੈਪਸ਼ਨਿਸਟ ਕੁੜੀ ਨੇ ਵਾਰਡ ਵਿੱਚੋਂ ਉਸ ਨੂੰ ਬੁਲਾ ਕੇ ਫੋਨ ਫੜਾ ਦਿੱਤਾ ਸੀ। ਆਏ ਆਪਣੇ ਕਹਾਣੀਕਾਰ ਨਾਲ ਗੱਲ ਕਰ, ਆਖਦਿਆਂ ਹੀ ਬੇਦੀ ਨੇ ਫੋਨ ਮੈਨੂੰ ਫੜਾ ਦਿੱਤਾ ਸੀ। ਮੈਨੂੰ ਯਕੀਨ ਨਹੀਂ ਸੀ ਕਿ ਉਹ ਮੇਰੇ ਨਾਲ ਫੋਨ ਤੇ ਗੱਲ ਕਰੂ। ਮੈਂ ਝਟਕੇ ਨਾਲ ਫੋਨ ਫੜਿਆ ਤੇ ਬੋਲਿਆ, ਮੈਂ ਹੁਣੇ ਆ ਰਿਹਾ, ਤੇ ਫੋਨ ਰੱਖ ਦਿੱਤਾ। ਹੋਰ ਮੈਂ ਕੀ ਗੱਲ ਕਰਦਾ? ਮੈਨੂੰ ਤਾਂ ਯਕੀਨ ਹੀ ਨਹੀਂ ਸੀ ਆ ਰਿਹਾ ਕਿ ਉਸ ਨੂੰ ਕਈ ਮਹੀਨਿਆਂ ਦੇ ਵਕਫੇ ਬਾਅਦ ਦੁਬਾਰਾ ਲੱਭ ਲਿਆ ਹੈ। ਬੇਦੀ ਸਾਹਿਬ ਦਾ ਚਾਅ ਕਿੱਥੇ ਉਡੀਕ ਹੋਣੀ ਸੀ। ਮੈਂ ਦਗੜ ਦਗੜ ਕਰਕੇ ਅਖਬਾਰ ਦੀਆਂ ਪੌੜੀਆਂ ਉਤਰ ਆਇਆ ਸੀ। ਅੱਖ ਦੇ ਫੁਰ ਵਿੱਚ ਹੀ ਮੈਂ ਹਸਪਤਾਲ ਦੇ ਅੰਦਰ ਸਾਂ। ਉਸ ਨੂੰ ਆਪਣੀਆਂ ਅੱਖਾਂ ਸਾਹਮਣੇ ਦੇਖ ਕੇ ਖੁਸ਼ ਨਾਲੋਂ ਹੈਰਾਨ ਬਹੁਤਾ ਸਾਂ। ਉਸ ਵੱਲ ਵੇਖ ਕੇ ਮੈਨੂੰ ਲੱਗਾ ਜਿਵੇਂ ਉਸ ਦਾ ਚਿਹਰਾ ਪੁੱਛ ਰਿਹਾ ਹੋਵੇ, ਕੀ ਲੈਣ ਆਇਆ? ਉਸ ਦੇ ਖਾਮੋਸ਼ ਸਵਾਲ ਦਾ ਮੇਰੇ ਕੋਲੋਂ ਜਵਾਬ ਨਹੀਂ ਸੀ ਦੇ ਹੋਇਆ। ਹੁਣ ਮੇਰੇ ਜ਼ਖਮਾਂ ਤੇ ਲੂਣ ਪਾਉਣ ਆਇਆ? ਉਸ ਦੇ ਬੋਲਾਂ ਵਿੱਚ ਰੰਜ ਅਤੇ ਉਦਾਸੀ ਸੀ। ਹੋ ਸਕਦਾ ਤੂੰ ਮੇਰੇ ਬਾਰੇ ਬੜਾ ਕੁਝ ਉਲਟ ਸਿੱਧਾ ਸੁਣਿਆ ਹੋਵੇ, ਪਰ ਮੈਂ ਬੇਕਸੂਰ ਹਾਂ। Matrimonial engagement.
ਸਭ ਝੂਠਾ। ਮੇਰੇ ਬੋਲ ਕੰਬਣ ਲੱਗੇ ਸਨ। ਤੈਨੂੰ ਕਿੱਥੇ-ਕਿੱਥੇ ਨਹੀਂ ਭਾਲਿਆ। ਵੇਖ, ਤੇਰੀ ਉਡੀਕ ਕਰ ਰਿਹਾ ਮੈਂ। ਤੈਥੋਂ ਬਿਨਾਂ ਮੈਥੋਂ ਜਿਉਇਆ ਨਹੀਂ ਜਾਣਾ। ਉਸਨੇ ਥੋੜ੍ਹਾ ਜਿਹਾ ਸਿਰ ਚੁੱਕ ਕੇ ਮੇਰੇ ਕੁਮਲਾਏ ਤੇ ਨਿਰਾਸ਼ੇ ਚਿਹਰੇ ਵੱਲ ਤੱਕਿਆ। ਮੈਂ ਤੈਨੂੰ ਆਪਣੀ ਸਥਿਤੀ ਸਪਸ਼ਟ ਕਰ ਦਿੱਤੀ ਹੈ। ਹੁਣ ਕੋਈ ਰੰਜ ਨਹੀਂ, ਭਾਵੇਂ ਹੁਣੇ ਮਰ ਜਾਵਾਂ। ਵਾਹ! ਉਸਨੇ ਮੇਰੇ ਬੁੱਲ੍ਹਾਂ ਤੇ ਆਪਣਾ ਮੁਲਾਇਮ ਹੱਥ ਰੱਖ ਦਿੱਤਾ ਸੀ। ਮੈਂ ਸੋਚਿਆ, ਜੇ ਕੋਈ ਮੈਨੂੰ ਅਜੇ ਵੀ ਪਿਆਰ ਕਰਦਾ ਹੋਇਆ, ਆਪੇ ਲੱਭ ਲਊ। ਅੱਛਾ, ਇਸੇ ਕਰਕੇ ਲੁਕ ਗਈ ਸੀ? ਹਾਂ, ਜਿੱਥੋਂ ਮੈਨੂੰ ਕੋਈ ਨਾ ਲੱਭ ਸਕੇ। ਐਨੀ ਛੋਟੀ ਜਿਹੀ ਦੁਨੀਆ ਵਿੱਚ ਭਲਾ ਤੂੰ ਕਿੱਥੇ ਲੁਕ ਜਾਂਦੀ? ਦੁਨੀਆ ਐਡੀ ਛੋਟੀ ਵੀ ਨਹੀਂ ਹੈ। ਤੇ ਹੋਰ ਕੀ, ਕਿੱਡੀ ਕੁ ਵੱਡੀ ਹੈ? ਇਸ ਦੇ ਨਾਲ ਹੀ ਉਸ ਦੇ ਚਿਹਰੇ ਤੇ ਪਿਆਰ ਭਰੀ ਮੁਸਕਰਾਹਟ ਫੈਲ ਗਈ। ਫਿਰ ਬਿਨਾਂ ਆਸੇ-ਪਾਸੇ ਦਾ ਖਿਆਲ ਕੀਤਿਆਂ ਅਸੀਂ ਹੱਸ ਪਏ। ਬੜੇ ਚਿਰਾਂ ਬਾਅਦ ਅੱਜ ਅਸੀਂ ਹੱਸ ਕੇ ਵੇਖਿਆ ਸੀ। ਆਪਾਂ ਹੁਣ ਦੋਸ਼ੀ ਨਹੀਂ ਹਾਂ। ਅਸੀਂ ਘਰਦਿਆਂ ਨੂੰ ਗੁੰਮਰਾਹ ਨਹੀਂ ਕੀਤਾ, ਅਸਲੀਅਤ ਦੱਸੀ। ਚਾਹੁੰਦੇ ਤਾਂ ਝੂਠ ਬੋਲ ਕੇ ਘਰਦਿਆਂ ਨੂੰ ਗੁੰਮਰਾਹ ਕਰ ਸਕਦੇ ਸੀ। ਘਰਦਿਆਂ ਨੇ ਸਾਡੀਆਂ ਭਾਵਨਾਵਾਂ ਦੀ ਕਦਰ ਨਹੀਂ ਕੀਤੀ। ਹੁਣ ਚੱਕੀ ਫਿਰਨ ਸਿਰ ਤੇ ਆਪਦੀ ਜਾਤੀਵਾਦੀ ਹਉਮੈ ਦਾ ਟੋਕਰਾ। ਆਪਾਂ ਆਪਣਾ ਰਸਤਾ ਆਪ ਚੁਣਾਂਗੇ। ਉਸ ਦੇ ਬੋਲਾਂ 'ਚ ਤਿੱਖੜ ਦੁਪਹਿਰ ਵਰਗਾ ਕਰਾਰ ਸੀ। ਜਵਾਬ ਵਿੱਚ ਮੈਂ ਸ਼ਾਇਰ ਮਿੱਤਰ ਹਰਜਿੰਦਰ ਕੰਗ ਦੀ ਗਜ਼ਲ ਦੇ ਸ਼ੇਅਰ ਸੁਣਾ ਦਿੱਤੇ ਸਨ। ਨੇ ਪੈਰੀਂ ਝਾਂਜਰਾਂ, ਚਾਅ ਵੀ ਉੱਡਣ ਦੇ ਵੀ ਕਾਬਲ ਉਹ, ਮਗਰ ਹੈ ਖੌਫ ਉਸ ਦੇ ਪਰਾਂ ਤੇ ਠੀਕਰੀ ਪਹਿਰਾ। ਕਦੇ ਖੁਸ਼ਬੂ ਨਹੀਂ ਰੁਕਦੀ, ਕਰੋ ਫੁੱਲਾਂ ਨੂੰ ਲੱਖ ਵਾੜਾਂ, ਸਦਾ ਨਾਕਾਮ ਹੁੰਦਾ ਹੈ ਦਿਲਾਂ ਤੇ ਠੀਕਰੀ ਪਹਿਰਾ। ਹੁਣ ਅਸੀਂ ਆਪਣਾ ਰਸਤਾ ਆਪ ਚੁਣਾਂਗੇ, ਉਸਨੇ ਦ੍ਰਿੜਤਾ ਨਾਲ ਆਖਿਆ ਸੀ। ਚੱਲ ਆਪਾਂ ਅਗਲੇ ਸਫ਼ਰ ਦੀ ਤਿਆਰੀ ਸ਼ੁਰੂ ਕਰੀਏ। ਉਸਦੇ ਬੋਲ ਚਟਾਨ ਵਰਗੇ ਸਨ। ਆਪਣੇ ਇਸ ਨਵੇਂ ਸਫ਼ਰ ਦੀ ਸ਼ੁਰੂਆਤ ਲਈ ਆਸ਼ੀਰਵਾਦ ਲੈਣ ਹਿੱਤ ਅਸੀਂ ਹਰਿਮੰਦਰ ਸਾਹਿਬ ਜਾ ਨਤਮਸਤਕ ਹੋਏ। ਪਰਿਕਰਮਾ ਕਰਦਿਆਂ ਅੱਖਾਂ ਵਾਰ-ਵਾਰ ਭਰ ਆਉਂਦੀਆਂ ਸਨ। ਯਕੀਨ ਹੀ ਨਹੀਂ ਸੀ ਆਉਂਦਾ ਕਿ ਦੁਬਾਰਾ ਮਿਲ ਪਏ ਹਾਂ। ਲੋਕ ਅਕਸਰ ਕਹਿੰਦੇ ਨੇ, ਨਹੀਂਓਂ ਲੱਭਣੇ ਲਾਲ ਗੁਆਚੇ, ਮਿੱਟੀ ਨਾ ਫਰੋਲ ਜੋਗੀਆ। ਪਰ ਇੱਥੇ ਤਾਂ ਗੁਆਚੇ ਲਾਲ ਲੱਭ ਪਏ ਸਨ। ਕੋਈ ਕਰਿਸ਼ਮਾ ਹੋ ਗਿਆ ਸੀ। ਉਸ ਦਿਨ ਮੀਂਹ ਵੀ ਬੜਾ ਜ਼ੋਰਦਾਰ ਵਰਿਆ ਸੀ, ਜਿਵੇਂ ਸਾਡੇ ਮਿਲਣ ਦੀ ਖੁਸ਼ੀ ਵਿੱਚ ਉਛਲ ਰਿਹਾ ਹੋਵੇ। ਉੱਥੋਂ ਅਸੀਂ ਜਲੰਧਰ ਭਗਵੰਤ ਕਾਲੀ ਹੋਰਾਂ ਨੂੰ ਮਿਲਣ ਆ ਗਏ ਸਾਂ। ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਸ਼ਬਦੀਸ਼, ਦੇਸਰਾਜ ਕਾਲੀ, ਭਗਵੰਤ ਰਸੂਲਪੁਰੀ, ਸੈਲੇਸ਼ ਅਤੇ ਸੁਸ਼ੀਲ ਦੁਸਾਂਝ ਨਾਲ ਗੱਲਾਂ ਕਰਦਿਆਂ ਸ਼ਾਮ ਹੋ ਗਈ। ਜਲੰਧਰ ਵਿੱਚ ਮੇਰੇ ਕੋਲ ਆਪਣਿਆਂ ਦਾ ਇੱਕ ਵੱਡਾ ਘੇਰਾ ਸੀ। ਕੁੜੀਏ, ਘਰ ਦੇ ਘੂਰਦੇ ਨਹੀਂ, ਮੰਨਦੇ ਹੁੰਦੇ ਪੋਲੇ ਪੈਰੀਂ।
ਬਸ ਉਡਾਰੀ ਮਾਰ ਜੋ। ਸਬਦੀਸ਼ ਨੇ ਸੱਜੇ ਹੱਥ ਨੂੰ ਜਹਾਜ਼ ਬਣਾ ਹਵਾ ਵਿੱਚ ਲਹਿਰਾਇਆ ਸੀ। ਇੰਜ ਬੋਲਦਿਆਂ ਉਹ ਆਪਣੀ ਉਮਰ ਨਾਲੋਂ ਬਹੁਤ ਵੱਡਾ ਕੋਈ ਦਾਨਾ ਬਾਨਾ ਆਦਮੀ ਲੱਗ ਰਿਹਾ ਸੀ। ਫਿਰ ਚੰਡੀਗੜ੍ਹ ਡਾਕਟਰ ਤਾਰਾ ਸਿੰਘ ਸੰਧੂ ਨੇ ਵੀ ਅਜਿਹੀ ਨੇਕ ਸਲਾਹ ਦਿੱਤੀ ਸੀ, ਹੁਣ ਵਿਚਾਰਾਂ 'ਚ ਪੈਣ ਦੀ ਕੀ ਲੋੜ ਨਹੀਂ, ਐਵੇਂ ਟਾਈਮ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ। ਜਾਤਾਂ ਦਾ ਰੰਗੜਾਊ ਨਹੀਂ ਜਾਂਦਾ ਹੁੰਦਾ ਕਿਸੇ ਦੇ ਦਿਮਾਗ ਵਿੱਚੋਂ। ਜਾਤਾਂ ਦਾ ਤਾਂ ਕਿੱਲਾ ਫਸਿਆ ਹੀ ਰਹਿੰਦਾ ਲੋਕਾਂ ਦੀਆਂ ਧੌਣਾਂ 'ਚ। ਸੰਧੂ ਨੇ ਸਾਡੇ ਹੌਸਲੇ ਨੂੰ ਹੋਰ ਮਜ਼ਬੂਤੀ ਦੇ ਦਿੱਤੀ ਸੀ। ਤਾਰੇ ਦੀਆਂ ਗੱਲਾਂ ਸੁਣਦਿਆਂ ਮੈਨੂੰ ਘੋਲੀਏ ਵਾਲਾ ਕਾਮਰੇਡ ਸੁਰਜੀਤ ਗਿੱਲ, ਜਿਸ ਨੂੰ ਮੈਂ ਚਾਚਾ ਕਹਿੰਦਾ ਹੁੰਦਾ ਸਾਂ, ਯਾਦ ਆਉਣ ਲੱਗਾ ਸੀ। ਕਿਉਂ ਮਿੰਨਤਾਂ ਕਰਦਾ? ਮਿਰਜ਼ਾ ਬਣ ਮਿਰਜ਼ਾ, ਰਾਂਝਿਆਂ ਦਾ ਟਾਈਮ ਨਹੀਂ ਹੁਣ। ਇੱਥੇ ਆ ਜਾਓ ਮੇਰੇ ਕੋਲ, ਚੁਬਾਰੇ 'ਚ ਰਹੋ ਮੌਜ ਨਾਲ। ਮੈਂ ਵੇਖੂੰ ਕਿਹੜਾ ਝਾਕਦਾ ਸੋਡੀ ਵਾਹ ਵੱਲ। ਉਸਨੇ ਆਪਣੇ ਰਿਵਾਲਵਰ ਦੇ ਮੁੱਠੇ ਤੇ ਹੱਥ ਟਿਕਾਉਂਦਿਆਂ ਜਵੇ ਨਾਲ ਆਖਿਆ ਸੀ। ਹੁਣ ਤਾਰੇ ਸੰਧੂ ਦੀਆਂ ਗੱਲਾਂ ਵਿੱਚ ਵੀ ਜਿਵੇਂ ਕਾਮਰੇਡ ਸੁਰਜੀਤ ਦਾ ਚੁਬਾਰਾ ਹੀ ਬੋਲ ਪਿਆ ਸੀ। ਵਾਰਿਸ ਸ਼ਾਹ ਨਾ ਮੁੜਾਂਗੀ ਰਾਂਝਣੇ ਤੋਂ, ਭਾਵੇਂ ਬਾਪ ਦੇ ਬਾਪ ਦਾ ਬਾਪ ਆਵੇ। ਮੈਂ ਹੌਲੀ ਜਿਹੇ ਸਾਥੀ ਦੇ ਕੰਨਾਂ ਵਿੱਚ ਕਿਹਾ ਸੀ ਤਾਂ ਮੁਸਕਰਾਹਟ ਆਪ ਮੁਹਾਰੇ ਉਸ ਦੇ ਚਿਹਰੇ ਉੱਤੇ ਫੈਲ ਗਈ ਸੀ ਤੇ ਇੰਜ ਅਸੀਂ ਉਡਾਣ ਭਰਨ ਲਈ ਆਪਣੇ ਬੰਨੇ ਹੋਏ ਖੰਭ ਖੋਲ੍ਹ ਲਏ ਸਨ। ਆਵਾਰਗੀ ਤੇ ਫਾਕਾ ਮਸਤੀ ਦੇ ਉਹਨੀਂ ਦਿਨੀਂ ਅਸੀਂ ਦੋਵੇਂ ਅੰਮ੍ਰਿਤਾ ਪ੍ਰੀਤਮ ਨੂੰ ਦਿੱਲੀ ਵਾਲੇ ਉਸ ਦੇ ਕੇ ਪੱਚੀ ਹੌਜ਼ ਖਾਸ ਵਾਲੇ ਘਰ ਜਾ ਮਿਲੇ ਸਾਂ। ਅੰਮ੍ਰਿਤਾ ਦੇ ਹਰਿਆਲੀ ਨਾਲ ਭਰੇ ਘਰ ਦੇ ਦਰਵਾਜ਼ੇ ਤੇ ਇਮਰੋਜ਼ ਨੇ ਖਾਮੋਸ਼ ਮੁਸਕਾਨ ਨਾਲ ਸਾਨੂੰ ਜੀ ਆਇਆਂ ਆਖਿਆ ਤੇ ਅੰਦਰ ਲੈ ਗਿਆ। ਘਰ ਅੰਦਰ ਸਕੂਨ ਦੇਣ ਵਾਲੀ ਸ਼ਾਂਤੀ ਸੀ। ਦਿੱਲੀ ਸ਼ਹਿਰ ਦੀ ਨਾ ਮੁੱਕਣ ਵਾਲੀ ਭੱਜ ਦੌੜ ਅਤੇ ਰੌਲੇ ਰੱਪੇ ਦਾ ਇਸ ਘਰ ਤੇ ਜਿਵੇਂ ਕੋਈ ਅਸਰ ਹੀ ਨਹੀਂ ਸੀ। ਇਸ ਘਰ 'ਚ ਆ ਕੇ ਜਿਵੇਂ ਅਸੀਂ ਮੱਕੇ ਦਾ ਹੱਜ ਕਰ ਲਿਆ ਹੋਵੇ। ਅੰਮ੍ਰਿਤਾ ਦੀ ਮੰਦ-ਮੰਦ ਮੁਸਕਾਨ ਨੇ ਇੱਕ ਵਾਰ ਸਾਰੀਆਂ ਚਿੰਤਾਵਾਂ ਮੱਥੇ 'ਚੋਂ ਪੂੰਝ ਸੁੱਟੀਆਂ ਸਨ। ਲੱਗਦਾ ਨਵੀਂ ਲੱਗਦਾ ਨਵੀਂ ਜ਼ਿੰਦਗੀ ਸ਼ੁਰੂ ਕਰਨ ਦਾ ਫੈਸਲਾ ਲੈ ਲਿਆ। ਇਮਰੋਜ਼ ਦੇ ਬੋਲਾਂ ਵਿੱਚ ਆਪਣਾਪਣ ਸੀ। ਅਸੀਂ ਕੇਵਲ ਮੁਸਕਰਾਏ ਸਾਂ। ਠੀਕ ਹੈ, ਬਸ ਛੇਤੀ ਛੇਤੀ ਜ਼ਿੰਦਗੀ ਸ਼ੁਰੂ ਕਰੋ, ਛੇਤੀ ਛੇਤੀ ਬੱਚਾ ਲੈ ਲਵੋ, ਹੌਲੀ ਹੌਲੀ ਸਭ ਠੀਕ ਹੋ ਜੂ। ਅੰਮ੍ਰਿਤਾ ਪ੍ਰੀਤਮ ਦੇ ਬੋਲ ਧੀਮੇ ਪਰ ਵੱਡੇ ਹੌਸਲੇ ਦੇਣ ਵਾਲੇ ਸਨ। ਫਿਰ ਉਸਨੇ ਸਾਨੂੰ ਮਹਿਲਪੁਰ ਵਾਲੇ ਪ੍ਰੋਫੈਸਰ ਅਜੀਤ ਸਿੰਘ ਦੇ ਵਿਆਹ ਵਾਲਾ ਕਿੱਸਾ ਸੁਣਾਉਂਦਿਆਂ ਕਿ ਕਿਵੇਂ ਉਸਦੇ ਅੰਤਰਜਾਤੀ ਵਿਆਹ ਦੀ ਗੂੰਜ ਦਿੱਲੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਨਿਵਾਸ ਤੱਕ ਜਾ ਪੁੱਜੀ ਸੀ। ਅੰਮ੍ਰਿਤਾ ਪ੍ਰੀਤਮ ਦੀਆਂ ਗੱਲਾਂ ਸੁਣਦਿਆਂ ਮੈਨੂੰ ਚੰਡੀਗੜ੍ਹ ਵਾਲੀ ਰਮਾ ਭੂਆ ਯਾਦ ਆ ਗਈ ਸੀ। ਉਸਨੇ ਮੈਨੂੰ ਇੱਕ ਵਾਰੀ ਕਿਹਾ ਸੀ, ਤੁਸੀਂ ਦੋਵੇਂ ਵਿਆਹ ਕਰਵਾਉਣ ਲਈ ਬਾਜ਼ਿਦ ਹੋ। ਪੇਰੈਂਟਸ ਤੋਂ ਬਾਗੀ ਹੋ ਕੇ ਕੱਲ੍ਹ ਨੂੰ ਉਹ ਕਹੇਗੀ ਮੈਂ ਤੇਰੀ ਖਾਤਰ ਆਪਣੇ ਘਰ ਵਾਲੇ ਛੱਡ ਦਿੱਤੇ, ਹੁਣ ਤੂੰ ਵੀ ਆਪਣਿਆਂ ਨੂੰ ਛੱਡ। ਇੰਜ ਤਾਂ ਮੈਂ ਖਾਲੀ ਖਾਲੀ ਅੱਖਾਂ ਨਾਲ ਰਮਾ ਦੇ ਮੂੰਹ ਵੱਲ ਝਾਕੀ ਗਿਆ ਸਾਂ। ਮੈਨੂੰ ਸਮਝ ਨਹੀਂ ਸੀ ਆਈ ਕਿ ਉਸ ਦੀ ਭਾਵਨਾ ਸੀ ਤੇ ਅਜਿਹਾ ਕਿਉਂ ਕਹਿ ਰਹੀ ਸੀ। ਜਿਹਨੇ ਆਪ ਵਿਆਹ ਨਹੀਂ ਕਰਵਾਇਆ, ਦੂਜਿਆਂ ਨੂੰ ਕੀ? ਰਮਾ ਦੇ ਘਰੋਂ ਆਉਂਦਿਆਂ ਉਹ ਸਾਰੇ ਰਾਹ ਤੜਫਦੀ ਰਹੀ ਸੀ। ਦਰਅਸਲ ਮੈਂ ਹੀ ਉਸ ਨੂੰ ਰਮਾ ਭੂਆ ਨਾਲ ਮਿਲਾਉਣ ਲਈ ਲੈ ਕੇ ਗਿਆ ਸੀ। ਉਹਨੀਂ ਦਿਨੀਂ ਮੈਂ ਬਾਲ ਪ੍ਰੀਤ ਮਿਲਣੀ ਕਾਫਲੇ ਦਾ ਸ਼ੁਦਾਈ ਵਰਕਰ ਸਾਂ ਅਤੇ ਅਸੀਂ ਬਹੁਤ ਸਾਰੇ ਲੋਕ ਰਮਾ ਦੀ ਅਗਵਾਈ ਹੇਠ ਬੱਚਿਆਂ ਨੂੰ ਪੁਸਤਕਾਂ ਨਾਲ ਜੋੜਨ ਹਿੱਤ ਪੂਰੇ ਪੰਜਾਬ 'ਚ ਮੁਹਿੰਮ ਵਿੱਢੀ ਫਿਰਦੇ ਸਾਂ। ਹੁਣ ਜਦੋਂ ਅਮਰਤਾ ਦੇ ਘਰ ਆਏ ਸਾਂ ਤਾਂ ਰਮਾ ਭੂਆ ਦੇ ਬੋਲਾਂ ਵਾਲੀ ਕੌੜ ਵੀ ਸਾਡੇ ਨਾਲ ਹੀ ਤੁਰ ਆਈ ਸੀ। ਝੱਕਦੇ ਝੱਕਦੇ ਆਏ ਸਾਂ, ਪਰ ਪੰਜਾਬੀ ਸਾਹਿਤ ਦੀ ਇਸ ਮਹਾਨ ਲੇਖਕਾ ਨੇ ਸਾਡਾ ਸਾਰਾ ਫਿਕਰ ਹੀ ਲਾਹ ਦਿੱਤਾ ਸੀ। ਉਸ ਦੇ ਨਿੱਘ ਹੁੰਗਾਰੇ ਨੇ ਸਾਡੇ ਹੌਸਲੇ ਨੂੰ ਖੰਭ ਲਾ ਦਿੱਤੇ ਸਨ। ਅਮਰਤਾ ਦੇ ਅਜਾਇਬ ਘਰ ਵਿੱਚ ਬੈਠਿਆਂ ਮੈਨੂੰ ਮਨਾਵਾਂ ਵਾਲੇ ਕੋਮਲ ਸਿੰਘ ਭਾਜੀ ਦੀ ਜੀਵਨ ਸਾਥਣ ਦੀਦੀ ਅਮਰਜੀਤ, ਜੋ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਕਰਮਚਾਰੀਆਂ ਦੀ ਧੜੱਲੇਦਾਰ ਆਗੂ ਸੀ, ਬੜੀ ਯਾਦ ਆਈ। ਉਸਨੇ ਵੀ ਅੰਮ੍ਰਿਤਾ ਪ੍ਰੀਤਮ ਵਾਂਗ ਹੀ ਸਾਡੇ ਇਸ਼ਕ ਨੂੰ ਥਾਪੜਾ ਦਿੱਤਾ ਸੀ। ਮੈਂ ਵੀ ਮਲਵੈਣ ਜੱਟੀ ਆਂ ਕੁੜੀਏ, ਮੈਂ ਜਾਊਂ ਤੁਹਾਡੇ ਘਰੇ। ਦੀਦੀ, ਐਵੇਂ ਨਾ ਲੱਤਾਂ ਤੁੜਵਾ ਆਇਓ ਅਗਲਿਆਂ ਤੋਂ, ਮੋਗੇ ਵਾਲੇ ਕਾਮਰੇਡ ਦਲਜੀਤ ਨੇ ਕਿਹਾ ਸੀ। ਮੈਂ ਪੁੱਛੂੰ ਤੁਹਾਡੇ ਘਰਦਿਆਂ ਨੂੰ ਬਈ ਤੁਹਾਨੂੰ ਬਿਮਾਰੀ ਕੀ ਐ। ਐਂ ਨਹੀਂ ਡਰਦੀ ਮੈਂ ਕਿਸੇ ਤੋਂ, ਕੀ ਵਿਗਾੜ ਲੈਣਗੇ ਮੇਰਾ? ਮੈਂ ਤਾਂ ਪੁੱਛਣਾ ਬਈ ਸਾਡੇ ਮੁੰਡੇ 'ਚ ਕੀ ਭੈੜ ਐ, ਦੱਸੋ ਕੀ ਐ? ਐਨਾ ਸਾਊ ਮੁੰਡਾ, ਹੋਰ ਕੀ ਚਾਹੀਦਾ ਸੋਨੂੰ, ਹੈਂ? ਤੇ ਹੁਣ ਅੰਮ੍ਰਿਤਾ ਪ੍ਰੀਤਮ ਨੇ ਵੀ ਆਖਿਆ ਸੀ, ਕੁੜੀਏ, ਮੁੰਡਾ ਤਾਂ ਜ਼ਹੀਨ ਜਾਪਦਾ, ਪਤਾ ਨਹੀਂ। ਹਾਂ, ਉਹ ਮੇਰੇ ਵੱਲ ਵੇਖ ਕੇ ਗੁੱਝਾ ਜਿਹਾ ਮੁਸਕਾਈ ਸੀ। ਫਿਰ ਕੰਮ-ਕਾਰ ਬਾਰੇ ਕੀ ਸੋਚਿਆ? ਅਸੀਂ ਦੋਵੇਂ ਅਮਰਤਾ ਦੀਦੀ ਵੱਲ ਹੈਰਾਨੀ ਨਾਲ ਝਾਕੇ ਕਿ ਅਮਰਤਾ ਨੂੰ ਸਾਡੀ ਇਸ ਮੁਸ਼ਕਲ ਦਾ ਕਿਵੇਂ ਪਤਾ ਲੱਗ ਗਿਆ ਸੀ। ਪੰਜਾਬ ਤਾਂ ਹਜੇ ਜਾ ਨਹੀਂ ਸਕਦੇ, ਉੱਥੇ ਤਾਂ ਸਾਡੇ ਲਈ ਹਾਲਾਤ ਸਾਜ਼ਗਾਰ ਨਹੀਂ। ਅਸੀਂ ਸੋਚਦੇ ਹਾਂ ਇੱਥੇ ਮਹਾਨਗਰ ਵਿੱਚ ਹੀ ਕਿਤੇ। ਮੇਰੇ ਕੋਲ ਸਪਸ਼ਟ ਜਵਾਬ ਕੋਈ ਨਹੀਂ ਸੀ। ਤੁਸੀਂ ਤਾਂ ਤੁਸੀਂ ਡਾਕਟਰ ਸਤਿੰਦਰ ਨੂਰ ਕੋਲ ਜਾਇਓ, ਉਹ ਜ਼ਰੂਰ ਤੁਹਾਡਾ ਕੋਈ ਨਾ ਕੋਈ ਹੱਲ ਕਰੂ। ਬੜੀ ਚੱਲਦੀ ਹੈ ਉਹਦੀ ਪਟੜੀ ਫਿਰ। ਇੱਥੇ ਦਿੱਲੀ ਤਾਂ ਉਸ ਨੂੰ ਪੁੱਛ ਕੇ ਗੱਲ ਹੁੰਦੀ ਹੈ, ਉਸ ਦਾ ਹੁਕਮ ਚੱਲਦਾ। ਫੋਨ ਕਰਕੇ ਜਾਇਓ, ਉਹ ਬਿਜ਼ੀ ਬਹੁਤ ਰਹਿੰਦਾ। ਅੰਮ੍ਰਿਤਾ ਪ੍ਰੀਤਮ ਸਾਡਾ ਮਾਰਗਦਰਸ਼ਨ ਕਰ ਰਹੀ ਸੀ। ਇਸ ਦੌਰਾਨ ਇਮਰੋਜ਼ ਤੁਲਸੀ ਵਾਲੀ ਚਾਹ ਬਣਾ ਕੇ ਲੈ ਆਇਆ ਸੀ। ਫਿਰ ਅੰਮ੍ਰਿਤਾ ਪ੍ਰੀਤਮ ਤੇ ਇਮਰੋਜ਼ ਨੇ ਬੜੇ ਉਮਾਹ ਨਾਲ ਆਪਣਾ ਘਰ ਦਿਖਾਇਆ। ਸਲੀਕੇ ਨਾਲ ਹਰ ਚੀਜ਼ ਥਾਂ ਟਿਕਾਣੇ, ਸਾਰਾ ਹੀ ਘਰ ਇਮਰੋਜ਼ ਦੀਆਂ ਬਣਾਈਆਂ ਪੇਂਟਿੰਗਾਂ ਨਾਲ ਸ਼ਿੰਗਾਰਿਆ ਪਿਆ ਸੀ। ਡਿਉਢੀ ਵਿੱਚ ਦਰਵਾਜ਼ੇ ਦੇ ਬਿਲਕੁਲ ਸਾਹਮਣੇ ਇਮਰੋਜ਼ ਵੱਲੋਂ ਅਮਰਤਾ ਦੀ ਬਣਾਈ ਤਸਵੀਰ ਟੰਗੀ ਹੋਈ ਸੀ, ਜਿਸ ਵਿੱਚ ਅਮਰਤਾ ਮੰਦ-ਮੰਦ ਮੁਸਕਰਾ ਰਹੀ ਸੀ। ਫਿਰ ਅਮਰਤਾ ਨੇ ਆਪਣੀ ਪੁਸਤਕ ਸਾਨੂੰ ਦੋਵਾਂ ਨੂੰ ਭੇਂਟ ਕੀਤੀ। ਅਸੀਂ ਆਪਣੀ ਡਾਇਰੀ ਵਿੱਚ ਵਾਰੋ-ਵਾਰੀ ਅਮਰਤਾ ਇਮਰੋਜ਼ ਦੇ ਆਟੋਗ੍ਰਾਫ ਲੈ ਲਏ। ਆਟੋਗ੍ਰਾਫ ਪ੍ਰਾਪਤ ਕਰਕੇ ਜਾਪਿਆ ਜਿਵੇਂ ਨਵੀਂ ਜ਼ਿੰਦਗੀ ਲਈ ਅਮਰਤਾ ਦੀਦੀ ਦਾ ਆਸ਼ੀਰਵਾਦ ਹੱਥ ਸਾਡੇ ਸਿਰ ਤੇ ਟਿਕ ਗਿਆ ਹੋਵੇ। ਸ਼ਾਮੀਂ ਜਦੋਂ ਅਸੀਂ ਉਹਨਾਂ ਕੋਲੋਂ ਵਿਦਾ ਲਈ, ਆਪਣੇ ਆਪ।
हम इंतजार हम इंतजार करेंगे तेरा कयामत तक, खुदा करे।